ਪੰਜਾਬ ਦੇ ਸਰਕਾਰੀ ਕਰਮਚਾਰੀਆਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ ਤੇ ਸਰਕਾਰ ਇਸ ਸੰਬੰਧ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਹੈ ਤੇ ਇਸ ਸੰਬੰਧ ਦੇ ਵਿੱਚ SOP ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਜੁਲਾਈ ਤੋਂ ਕਈ ਸਰਕਾਰੀ ਕਰਮਚਾਰੀਆਂ ਤੇ ਸਰਕਾਰ ਦਾ ਡੰਡਾ ਉਹਨਾਂ ਦੇ ਅਕਾਊਂਟਸ ਤੋਂ ਚੱਲ ਸਕਦਾ ਹੈ, ਕਿਉਂਕਿ ਪੰਜਾਬ ਸਰਕਾਰ ਪੂਰੀ ਤਿਆਰੀ ਦੇ ਵਿੱਚ ਹੈ ਕਿ ਹੁਣ ਸਰਕਾਰੀ ਕਰਮਚਾਰੀਆਂ ਜਾਂ ਫਿਰ ਜੋ ਰਿਟਾਇਰਮੈਂਟ ਹੋ ਚੁੱਕੇ ਨੇ, ਉਹਨਾਂ ਤੋਂ ਵਸੂਲੀ ਕੀਤੀ ਜਾਵੇ। ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ। ਹੁਣ ਪੰਜਾਬ ਸਰਕਾਰ ਕੋਆਪਰੇਟਿਵ ਬੈਂਕ ਤੋਂ ਕਰਜ਼ਾ ਲੈ ਕੇ ਡਿਫਾਲਟਰ ਬਣੇ ਸਰਕਾਰੀ ਕਰਮਚਾਰੀਆਂ ਖਿਲਾਫ ਸਖਤ ਕਾਰਵਾਈ ਦੇ ਮੂਡ ਵਿੱਚ ਹੈ। ਸਰਕਾਰ ਵੱਲੋਂ ਅਜਿਹੇ ਕਰਮਚਾਰੀਆਂ ਤੋਂ ਬਕਾਇਆ ਰਕਮ ਦੀ ਵਸੂਲੀ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸੂਤਰਾਂ ਅਨੁਸਾਰ ਵਿੱਤ ਵਿਭਾਗ ਨੇ ਇਸ ਲਈ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਯਾਨੀ ਕਿ SOP ਵੀ ਜਾਰੀ ਕਰ ਦਿੱਤੇ ਹਨ। ਹੁਣ ਜਿਨ੍ਹਾਂ ਸਰਕਾਰੀ ਕਰਮਚਾਰੀਆਂ ਨੇ ਕਰਜ਼ਾ ਲਿਆ ਪਰ ਵਾਪਸ ਨਹੀਂ ਕੀਤਾ, ਉਹਨਾਂ ਦੀ ਬਕਾਇਆ ਰਕਮ ਸਿੱਧਾ ਉਹਨਾਂ ਦੀ ਤਨਖਾਹ, ਪੈਨਸ਼ਨ ਜਾਂ ਰਿਟਾਇਰਮੈਂਟ ਲਾਭਾਂ ਚੋਂ ਕੱਟੀ ਜਾਵੇਗੀ। ਇਸ ਲਈ ਸਹਿਕਾਰੀ ਵਿਭਾਗ ਅਤੇ ਕੋਆਪਰੇਟਿਵ ਬੈਂਕ ਡਿਫਾਲਟਰ ਕਰਮਚਾਰੀਆਂ ਦੀ ਸੂਚੀ ਡਾਇਰੈਕਟੋਰੇਟ ਅਤੇ ਲੇਖਾ ਵਿਭਾਗ ਨੂੰ ਭੇਜਣ ਦੀ ਤਿਆਰੀ ਕਰ ਰਹੇ ਹਨ। ਬੈਂਕ ਆਪਣੇ ਰਿਕਵਰੀ ਖਾਤਿਆਂ ਨੂੰ I H R M S ਅਤੇ I F M S ਵਿੱਚ ਦਰਜ ਕਰਵਾਉਣਗੇ ਤਾਂ ਜੋ ਸੰਬੰਧਿਤ ਅਧਿਕਾਰੀ ਹਨ ਉਹਨਾਂ ਦੀ ਤਨਖਾਹ ਚੋਂ ਰਕਮ ਕੱਟ ਕੇ ਈ ਸੀ ਐਸ ਰਾਹੀਂ ਸਿੱਧੀ ਬੈਂਕ ਵਿੱਚ ਜਮ੍ਹਾਂ ਕਰ ਸਕਣ। ਇਸ ਪ੍ਰਕਿਰਿਆ ਲਈ ਨੋਡਲ ਅਧਿਕਾਰੀ ਨਿਯੁਕਤ ਕੀਤੇ ਜਾਣਗੇ, ਜੋ ਵੱਡੇ ਅਧਿਕਾਰੀਆਂ ਨਾਲ ਸਾਂਝ ਬਣਾਈ ਰੱਖਣਗੇ। ਜੇਕਰ ਕੋਈ ਕਰਮਚਾਰੀ ਇੱਕ ਉੱਕਾ ਪੁੱਕਾ ਰਕਮ ਜਮ੍ਹਾਂ ਕਰਵਾਉਂਦਾ ਹੈ ਤਾਂ ਬੈਂਕ ਵੱਲੋਂ ਨੋ ਡਿਊਜ਼ ਸਰਟੀਫਿਕੇਟ ਜਾਰੀ ਕੀਤਾ ਜਾਵੇਗਾ, ਜੋ ਰਿਟਾਇਰਮੈਂਟ ਵੇਲੇ ਲਾਜ਼ਮੀ ਹੋਵੇਗਾ। ਡੀਡੀਓ ਹਰ ਮਹੀਨੇ ਰਿਕਵਰੀ ਦੀ ਰਿਪੋਰਟ ਬੈਂਕ ਨੂੰ ਭੇਜਣਗੇ। ਬੈਂਕ ਕਰਮਚਾਰੀਆਂ ਦੇ I H R M S code ਨੂੰ ਸੌਫਟਵੇਅਰ ਵਿੱਚ ਅਪਡੇਟਡ ਕਰੇਗਾ ਤਾਂ ਜੋ ਰਿਕਵਰੀ ਸਹੀ ਖਾਤਿਆਂ ਵਿੱਚ ਦਰਜ ਹੋ ਸਕੇ। ਰਿਕਵਰੀ ਰਿਪੋਰਟ ਚਾਰ ਸ਼੍ਰੇਣੀਆਂ ਵਿੱਚ ਤਿਆਰ ਕੀਤੀ ਜਾਏਗੀ ਅਤੇ ਡਿਫਾਲਟਰ ਕਰਮਚਾਰੀਆਂ ਦੀ ਤਨਖਾਹ ਵਿੱਚ ਆਟੋਮੈਟਿਕ ਕਟੌਤੀ ਲਾਗੂ ਹੋ ਜਾਵੇਗੀ। ਸੂਤਰ ਇਹ ਵੀ ਦੱਸਦੇ ਹਨ ਕਿ ਜੁਲਾਈ ਵੀਹ ਸੌ ਪੱਚੀ ਤੋਂ ਕਰਜ਼ੇ ਦੀ ਵਸੂਲੀ ਦੀ ਕਾਰਵਾਈ ਸ਼ੁਰੂ ਕੀਤੀ ਜਾਏਗੀ। ਡੀਡੀਓ ਨੂੰ ਤਨਖਾਹ ਬਿੱਲ ਦੇ ਨਾਲ ਇਹ ਸਰਟੀਫਿਕੇਟ ਲਗਾਉਣਾ ਲਾਜ਼ਮੀ ਹੋਏਗਾ ਕਿ ਕੋਈ ਕਰਮਚਾਰੀ ਡਿਫਾਲਟਰ ਹੈ ਜਾਂ ਨਹੀਂ। ਜੇਕਰ ਕੋਈ ਕਰਮਚਾਰੀ ਡਿਫਾਲਟਰ ਸੂਚੀ ਵਿੱਚ ਹੈ ਤਾਂ ਨਿਲ ਸਰਟੀਫਿਕੇਟ ਦੇਣਾ ਲਾਜ਼ਮੀ ਹੋਏਗਾ। ਇਹ ਵੀ ਜ਼ਿਕਰਯੋਗ ਹੈ ਕਿ ਸਰਕਾਰੀ ਕਰਮਚਾਰੀਆਂ ਨੇ ਜੋ ਕੋਆਪਰੇਟਿਵ ਬੈਂਕਾਂ ਤੋਂ ਵੱਖ-ਵੱਖ ਯੋਜਨਾਵਾਂ ਹੇਠ ਕਰੋੜਾਂ ਰੁਪਏ ਦੇ ਕਰਜ਼ੇ ਲਏ ਹੋਏ ਹਨ, ਉਹਨਾਂ ਵਿੱਚੋਂ ਕਈ ਲੰਬੇ ਸਮੇਂ ਤੋਂ ਡਿਫਾਲਟਰ ਹਨ, ਨਾ ਕਰਜ਼ਾ ਵਾਪਸ ਕਰਦੇ ਹਨ, ਨਾ ਹੀ ਬੈਂਕਾਂ ਨਾਲ ਸਹਿਯੋਗ। ਹੁਣ ਸਰਕਾਰ ਇਸ ਰਵੱਈਏ ਤੇ ਨਕੇਲ ਪਾਉਣ ਵਾਸਤੇ ਠੋਸ ਕਦਮ ਚੁੱਕ ਰਹੀ ਹੈ ਤੇ ਯਾਨੀ ਕਿ ਜੋ ਸਰਕਾਰੀ ਕਰਮਚਾਰੀ ਟਾਈਮ ਸਿਰ ਵੀ ਆਪਣੀਆਂ ਜਿਹੜੀਆਂ ਕਿਸ਼ਤਾਂ ਉਹ ਦੇ ਰਹੇ ਨੇ, ਉਹਨਾਂ ਤੇ ਵੀ ਕਿਤੇ ਨਾ ਕਿਤੇ ਗਾਜ ਗਿਰ ਸਕਦੀ ਆ। ਪਰ ਸਭ ਤੋਂ ਵੱਡੇ ਅਬ ਹੁਣ ਜਿਹੜਾ ਐਕਸ਼ਨ ਆ, ਉਹ ਡਿਫਾਲਟਰ ਕਰਮਚਾਰੀਆਂ ਤੇ, ਸਰਕਾਰੀ ਕਰਮਚਾਰੀ ਜੋ ਹਨ ਉਹਨਾਂ ਤੇ ਲਿਆ ਜਾਏਗਾ ਤੇ ਇਸ ਤੇ ਪੂਰੀ ਅਮਲ ਦੇ ਵਿੱਚ ਜਿਹੜੀ ਕਾਰਵਾਈ ਆ, ਉਹ ਇੱਕ ਜੁਲਾਈ ਤੋਂ ਜਿਹੜੀ ਆ ਉਹ ਲਾਜ਼ਮੀ ਹੋ ਜਾਏਗੀ, ਸ਼ੁਰੂ ਹੋ ਜਾਏਗੀ। ਪਰ ਵੇਖਣ ਵਾਲੀ ਗੱਲ ਹੋਏਗੀ ਕਿ ਸਰਕਾਰ ਵੱਲੋਂ ਜੋ ਇਹ ਕਦਮ ਚੱਕਿਆ ਜਾਂਦਾ, ਉਹਦਾ ਪੰਜਾਬ ਦੇ ਖਜ਼ਾਨੇ ਤੇ ਕਿੰਨਾ ਕੀ ਬੋਝ ਘਟਦਾ ਹੈ ਤੇ ਬੈਂਕਾਂ ਤੋਂ ਜਿਨ੍ਹਾਂ ਤੋਂ ਡਿਫਾਲਟਰ ਹੋਏ ਕਰਮਚਾਰੀ ਨੇ, ਉਹ ਕਿੰਨਾ ਕੀ ਸਹਿਯੋਗ ਕਰਦੇ ਹਨ।